Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਲਖਵਿੰਦਰ ਸਿੰਘ ਲੱਖਾ ਸੂਰਾਪੁਰੀਆ ਦੇ ਲਿਖੇ ਹੋਏ ਗੀਤ ਨੂੰ ਸੁਰੀਲੀ ਆਵਾਜ਼ ਦੇ ਰਾਹੀਂ ਅ, ਸੁਰੀਲੀ ਆਵਾਜ਼ ਦੀ ਮਲਕਾ ਰਾਣੀ ਅਰਮਾਨ ਨਵਾਂ ਸ਼ਹਿਰ ਵੱਲੋਂ ਅੱਖੀਆਂ ਗੀਤ ਨੂੰ ਰਿਕਾਰਡ ਕੀਤਾ। ਇਸ ਦਾ ਪੋਸਟਰ ਅੱਜ ਕਲਾਕਾਰ ਸੰਗੀਤ ਸਭਾ ਨਵਾਂ ਸ਼ਹਿਰ ਵੱਲੋਂ ਰਿਲੀਜ਼ ਕੀਤਾ ਗਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂ ਸ਼ਹਿਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੈਂ ਲਖਵਿੰਦਰ ਸੂਰਾਪੁਰੀਆ। ਅੱਜ ਬਹੁਤ ਵਧੀਆ, ਬਹੁਤ ਸੋਹਣਾ ਸੁਰੀਲਾ ਗੀਤ ਅੱਖੀਆਂ, ਜਿਹਨਾਂ ਨੂੰ ਕਿ ਮਿੱਠੀ ਆਵਾਜ਼ ਰਾਣੀ ਅਰਮਾਨ ਜੀ ਨੇ ਦਿੱਤੀ ਆ, ਸੂਰਾਪੁਰੀਆ ਰਿਕਾਰਡ ਕੰਪਨੀ ਦੇ ਵਿੱਚ ਇਹ ਗੀਤ ਆਇਆ, ਚੱਲ ਰਿਹਾ YouTube ਤੇ, Instagram ਤੇ, ਸਾਰੇ ਪਾਸੇ ਐਡ ਇਹਦੀ ਚੱਲ ਰਹੀ ਆ। ਇਹ ਗੀਤ ਚੱਲ ਰਿਹਾ ਤੇ ਬੱਗਾ ਡਵਾਣਾ ਜੀ ਨੇ ਮਿਊਜ਼ਿਕ ਦਿੱਤਾ, ਜਿਹੜਾ ਕਿ ਬਹੁਤ ਸਲਾਹਿਆ ਜਾ ਰਿਹਾ। ਬੜੇ ਧੰਨਵਾਦ ਹੈ, ਸ਼ੁਕਰੀਆ, thank you. ਸੁਣਿਓ, ਸ਼ੇਅਰ ਕਰਿਓ, ਸਾਨੂੰ ਕੋਈ ਨੁਕਸ ਵੀ ਦੱਸਿਓ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਸਰੋਤੇ ਵੀਰਾਂ ਨੂੰ। ਸੋ ਬੜੀ ਖੁਸ਼ੀ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਇੱਕ ਬਹੁਤ ਪਿਆਰਾ Song ਆਇਆ, ਸੈਡ Song ਅੱਖੀਆਂ, ਜਿਸ ਨੂੰ ਲਿਖਿਆ ਬਾਈ ਸਾਡੇ ਵੱਡੇ ਵੀਰ ਲਖਵਿੰਦਰ ਸੂਰਾਪੁਰੀ ਸਾਹਿਬ ਨੇ ਔਰ ਗਾਇਆ ਬਹੁਤ ਹੀ ਸੁਰੀਲੀ ਗਾਇਕਾ ਅਹ, ਰਾਣੀ ਅਰਮਾਨ ਜੀ, ਜੋ ਬਹੁਤ ਪਿਛਲੇ ਕਾਫੀ ਲੰਬੇ ਸਮੇਂ ਤੋਂ ਪੰਜਾਬੀ ਦੀ ਸੇਵਾ ਕਰਦੇ ਆ ਰਹੇ ਨੇ। ਇਹ ਗੀਤ ਮੈਨੂੰ ਬੜਾ ਅਲੱਗ ਜਿਹਾ ਲੱਗਾ, ਸੁਣਿਆ, ਕਈ ਵਾਰ ਸੁਣਿਆ ਤੇ ਬਹੁਤ ਪਿਆਰਾ Song ਹੈ, ਅਲੱਗ Song ਹੈ, ਜਿਸ ਨੂੰ ਮਿਊਜ਼ਿਕ ਦਾ ਸ਼ਿੰਗਾਰਿਆ ਸਾਡੇ ਬੀ ਆਰ ਡਮਾਣਾ ਸਾਹਿਬ, ਆਰ ਡੀ ਬॉय, ਔਰ ਗਾਇਆ ਰਾਣੀ ਅਰਮਾਨ ਨੇ ਹੈ। ਸੂਰਾਪੁਰੀਆ ਰਿਕਾਰਡ ਦੇ ਵਿੱਚ ਇਹ ਗੀਤ ਰਿਲੀਜ਼ ਹੋਇਆ, ਅੱਛਾ ਚੱਲ ਰਿਹਾ, ਸਰੋਤੇ ਬਹੁਤ ਭਰਵਾਂ ਹੁੰਗਾਰਾ ਦੇ ਰਿਹਾ। ਤੁਸੀਂ ਵੀ ਸਾਰਿਆਂ ਨੇ ਇਸ ਗੀਤ ਨੂੰ ਜ਼ਰੂਰ ਸੁਣਨਾ, ਸੈਡ Song ਹੈ, ਆਨੰਦ ਮਾਣਨਾ ਔਰ ਕਲਾਕਾਰਾਂ ਦੀ ਹੌਸਲਾ ਅਫਜ਼ਾਈ ਕਰਨੀ ਹੈ। Thank you.
ਸਤਿ ਸ਼੍ਰੀ ਅਕਾਲ ਜੀ, ਮੈਂ ਆਪ ਸਭਨਾਂ ਦੀ ਰਾਣੀ ਅਰਮਾਨ ਆਪ ਸਭਨਾਂ ਨਾਲ ਇੱਕ ਖੁਸ਼ੀ ਦੀ ਗੱਲ ਸਾਂਝੀ ਕਰਨ ਜਾ ਰਹੀ ਹਾਂ। ਸਾਡਾ ਅੱਖੀਆਂ Song ਜਿਹੜਾ ਕਿ YouTube ਤੇ ਰਿਲੀਜ਼ ਹੋ ਚੁੱਕਾ ਹੈ, ਅੱਜ ਕਲਾਕਾਰ ਸੰਗੀਤ ਸਭਾ ਵੱਲੋਂ ਇਸ Song ਦਾ ਪੋਸਟਰ ਰਿਲੀਜ਼ ਕੀਤਾ ਹੈ। ਸੋ ਨਾਲ ਸਾਡੇ ਇਸ ਗੀਤ ਦੇ ਲੇਖਕ, ਜਿਨ੍ਹਾਂ ਨੇ ਇਸ ਗੀਤ ਨੂੰ ਕਲਮਬੰਦ ਕੀਤਾ ਹੈ, ਸਾਡੇ ਕਲਾਕਾਰ ਸੰਗੀਤ ਸਭਾ ਦੇ ਪ੍ਰਧਾਨ ਲਖਵਿੰਦਰ ਸੂਰਾਪੁਰੀਆ ਜੀ ਔਰ ਵਾਸੁਦੇਵ ਪਰਦੇਸੀ ਜੀ, ਅ, ਹਰਦੇਵ ਚਾਹਲ ਜੀ ਔਰ ਸਤਨਾਮ ਅਣਖੀ ਜੀ। ਅਸੀਂ ਸਾਰਿਆਂ ਨੇ ਇਸ ਪੋਸਟਰ ਨੂੰ ਰਿਲੀਜ਼ ਕੀਤਾ ਹੈ। ਮੈਂ ਆਸ ਕਰਦੀ ਹਾਂ ਕਿ ਮੇਰੇ ਆਏ ਸਾਰੇ ਗੀਤਾਂ ਵਾਂਗੂ, ਪਹਿਲੇ ਗੀਤਾਂ ਵਾਂਗੂ ਇਸ ਗੀਤ ਨੂੰ ਵੀ ਤੁਸੀਂ ਬਹੁਤ ਪਿਆਰ ਦੋਗੇ ਔਰ ਬਹੁਤ ਪਿਆਰ ਮਿਲ ਵੀ ਰਿਹਾ ਹੈ। ਆਪ ਸਭਨਾਂ ਦਾ ਬਹੁਤ ਦਿਲੋਂ ਬਹੁਤ ਹੀ ਸ਼ੁਕਰਗੁਜ਼ਾਰ ਕਰ।
ਤੇ ਮੈਂ ਰਣਜੀਤ ਸਿੰਘ ਰਟੈਂਡਾ, ਜਨਰਲ ਸੈਕਟਰੀ ਪੰਜਾਬ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਸੋ ਅੱਜ ਦਾ ਜਿਹੜਾ ਪੂਰੇ ਪੰਜਾਬ ਦੇ ਵਿੱਚ ਸਾਨੂੰ ਜਿਹੜੀ ਕਾਲ ਆਈ ਹੈ ਸੰਯੁਕਤ ਮੋਰਚੇ ਦੇ ਵੱਲੋਂ ਕਿ ਅੱਜ ਡੀਸੀ ਦਫ਼ਤਰਾਂ ਦੇ ਮੂਹਰੇ ਜਿਹੜਾ ਰੋਸ ਮਾਰਚ ਦੇ ਤੌਰ ਤੇ ਇਹ ਅੱਜ ਦਾ ਰੋਸ ਧਰਨਾ ਆ ਸਾਡਾ, ਕਿਉਂਕਿ ਭਾਵੇਂ ਸਾਡੀਆਂ ਜਥੇਬੰਦੀਆਂ ਦੇ ਵਿੱਚ ਕੁਝ ਨਾ ਕੁਝ ਏਕਾ ਨਹੀਂ ਸੀ, ਪਰ ਫੇਰ ਵੀ ਹੁਣ ਪ੍ਰਮਾਤਮਾ ਦੀ ਕਿਰਪਾ ਹੋਣ ਲੱਗੀ, ਇਹਦੇ ਵਿੱਚ ਵੀ ਏਕਾ ਹੋਣ ਜਾ ਰਿਹਾ। ਅਤੇ ਨਾਲ ਹੀ ਜਿਸ ਤਰ੍ਹਾਂ ਉਹਨਾਂ ਨੇ ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਦੇ ਉੱਤੇ ਇਹ ਜਿਹੜਾ ਤਸ਼ੱਦਦ ਕੀਤਾ ਇਹ ਸਰਕਾਰਾਂ ਨੇ ਰਲ ਕੇ, ਉਹਦੀ ਅਸੀਂ ਘਿਨਾਉਣੀ ਨਿੰਦਾ ਕਰਦੇ ਹਾਂ। ਉਸ ਦੇ ਸੰਬੰਧ ਵਿੱਚ ਹੀ ਸਾਡੇ ਸੰਯੁਕਤ ਮੋਰਚੇ ਨੇ ਤੇ ਅੱਜ ਦਾ ਪ੍ਰੋਗਰਾਮ ਉਲੀਕਿਆ ਕਿ ਡੀਸੀ ਦਫ਼ਤਰ ਦੇ ਮੂਹਰੇ ਇਸ ਰੋਸ ਨੂੰ ਪੂਰੇ ਭਾਰਤ ਦੇ ਵਿੱਚ ਉਜਾਗਰ ਕਰਨ ਦੇ ਵਾਸਤੇ ਤੁਸੀਂ ਡੀਸੀ ਦਫ਼ਤਰਾਂ ਦੇ ਮੂਹਰੇ ਧਰਨੇ ਦਿਓ, ਤਾਂ ਕਿ ਇਹ ਪਬਲਿਕ ਨੂੰ ਵੀ ਪਤਾ ਲੱਗ ਸਕੇ ਕਿ ਜਿਹੜੇ ਦੁਫਾੜ ਪਏ ਆ ਉਹ ਹੁਣ ਇੱਕ ਹੋਣ ਜਾ ਰਹੇ ਆ। ਅਤੇ ਭਾਵੇਂ ਉਹ ਸਾਡੇ ਨਾਲ ਨਹੀਂ ਸੀ ਸਹਿਮਤ, ਅੱਜ ਅਸੀਂ ਉਹਨਾਂ ਦੇ ਲਈ ਅੱਜ ਦੇ ਧਰਨੇ ਸ਼ੁਰੂ ਕੀਤੇ ਆ ਅਤੇ ਹਮੇਸ਼ਾ ਉਹਨਾਂ ਦੇ ਜੋ ਵੀ ਉਹਨਾਂ ਨੇ ਤਸ਼ੱਦਦ ਕੀਤਾ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਚੱਲਣ ਨੂੰ ਤਿਆਰ ਹੋਏ ਆ।
ਰਵਨੀਤ ਬਿੱਟੂ ਨੇ ਪਹਿਲਾਂ ਤਾਂ ਗੱਲ ਕਹੀ ਸੀ ਕਿ ਕਿਸਾਨਾਂ ਦੇ ਮੈਂ ਪੋਤੜੇ ਗਲੀ ਗਲੀ ਜਾਣਦਾ, ਮੈਂ ਇਕੱਠੇ ਖੁੰਡੂੰਗਾ, ਪਰ ਹੁਣ ਜਦੋਂ ਬਾਰਡਰ ਤੋਂ ਉਠਾਲਿਆ ਗਿਆ ਤੇ ਹੁਣ ਉਹ ਸਰਕਾਰ ਦੇ ਐਂਟੀ ਬੋਲ ਰਹੇ ਆ। ਕੀ ਕਹਿਣਾ ਚਾਹੁੰਦੇ? ਇਹ ਦੋਹਰੀ ਰਾਜਨੀਤੀ ਖੇਡੀ ਜਾ ਰਹੀ ਹੈ।
ਰਵਨੀਤ ਬਿੱਟੂ ਦਾ ਤਾਂ ਤੁਸੀਂ ਜਾਣਦੇ ਹੀ ਆ ਜੀ, ਇਹਨਾਂ ਦੇ ਬਾਰੇ ਕੀ ਆਖੀਏ, ਇਹਨਾਂ ਦੀ ਤਾਂ ਕੋਈ ਪਾਰਟੀ ਹੈ ਨਹੀਂਗਾ, ਨਾ ਹੀ ਇਹਨਾਂ ਦੀ ਕੋਈ ਪਾਰਟੀ ਆ, ਨਾ ਹੀ ਇਹਨਾਂ ਦਾ ਕੋਈ ਧਰਮ ਆ ਤੇ ਨਾ ਹੀ ਇਹਨਾਂ ਦਾ ਕੋਈ ਸਮਾਜ ਆ। ਇਹ ਤਾਂ ਬੰਦੇ ਇਹੀ ਆ ਵੀ ਜਿੱਧਰੋਂ ਇਹਨਾਂ ਨੂੰ ਫਾਇਦਾ ਦੀਦਾ ਉਧਰਲੇ ਪਾਸੇ ਨੂੰ ਜਾਂਦੇ ਆ। ਕਿਸੇ ਵੇਲੇ ਇਹਨਾਂ ਨੂੰ ਕਿਸਾਨ ਚੰਗੇ ਲੱਗਣ ਲੱਗ ਪੈਂਦੇ, ਜਦੋਂ ਉਹਦੀ ਪੱਗ ਵੀ ਖਿਲਾਰੀ ਸੀ ਉਸ ਵੇਲੇ ਸੰਘਰਸ਼ ਚੱਲਦੇ ਵਿੱਚ, ਉਹ ਤੋਂ ਬਾਅਦ ਇਹ ਸਾਡੇ ਵਿਰੁੱਧ ਵੀ ਹੋਇਆ, ਹੁਣ ਕਦੇ ਵਿਰੋਧੀ ਹੋ ਜਾਂਦਾ ਤੇ ਕਦੇ ਹੁਣ ਨਾਲ ਲੱਗਣ ਨੂੰ ਚੱਲਦਾ। ਇਹ ਜਿਹੜੀਆਂ ਚਾਲਾਂ ਇਹ ਰਾਜਨੀਤਿਕ ਚਾਲਾਂ ਆ, ਰਾਜਨੀਤਿਕ ਚਾਲਾਂ ਚੱਲਣੀਆਂ ਨਹੀਂ ਚਾਹੀਦੀਆਂ। ਜਿਸ ਤਰ੍ਹਾਂ ਆਪਾਂ ਸੂਬੇ ਦੇ ਵਿੱਚ ਮੋਹਰੀ ਬਣ ਕੇ ਭਾਵੇਂ ਕਿਸੇ ਰਾਜਨੀਤਿਕ ਪਾਰਟੀ ਦੇ ਮੋਹਰੀ ਬਣ ਕੇ ਇਸ ਸੂਬੇ ਨੂੰ ਚਲਾਉਣਾ ਚਾਹੁੰਦੇ ਆ ਰਾਜਨੀਤਿਕ ਤੌਰ ਤੇ, ਪਰ ਸੂਬੇ ਦੇ ਬਾਰੇ ਚੰਗੀ ਸੋਚ ਸੋਚਣੀ ਚਾਹੀਦੀ ਹੈ, ਨਾ ਕਿ ਇਸ ਤਰ੍ਹਾਂ ਦੀਆਂ ਕੋਝੀਆਂ ਚਾਲਾਂ ਚੱਲਣੀਆਂ ਚਾਹੀਦੀਆਂ।
ਮੀਟਿੰਗ ਦੇ ਦੌਰਾਨ ਜਿਹੜੀ ਆ ਬਾਰਡਰਾਂ ਤੋਂ ਕਿਸਾਨਾਂ ਨੂੰ ਉਠਾਇਆ ਗਿਆ, ਉਸ ਵੇਲੇ ਉਹ ਇੱਕ ਡੇਟ ਵੀ ਫਿਕਸ ਕੀਤੀ, ਹੁਣ ਉਹ ਡੇਟ ਤੇ ਮੀਟਿੰਗ ਦੇ ਵਿੱਚ ਜਾਓਗੇ ਤੁਸੀਂ ਕਰਨਾ?
ਅਸੀਂ ਜਿਹੜੀ ਡੇਟ ਰੱਦ ਕੀਤੀ ਆ ਸਾਡੇ ਸੰਯੁਕਤ ਮੋਰਚੇ ਨੇ, ਉਹਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਭਲੀ ਭਾਂਤ ਤੁਸੀਂ ਜਾਣਦੇ ਹੀ ਆ, ਕਿਉਂਕਿ ਇਹ ਡੇਟ ਤਦੇ ਅਸੀਂ ਰੱਦ ਕੀਤੀ ਆ ਕਿ ਪਹਿਲਾਂ ਜਿਹੜਾ ਇਹਨਾਂ ਦੇ ਉੱਤੇ ਤਸ਼ੱਦਦ ਕੀਤਾ ਉਹ ਕਿਸਾਨ ਹਜੇ ਤੱਕ ਵੀ ਪੂਰੇ ਜਿਹੜੇ ਸਾਡੇ ਅਰੈਸਟ ਕੀਤੇ ਉਹ ਪੂਰੇ ਛੱਡੇ ਨਹੀਂ ਗਏ। ਸਾਡੇ ਜਿਹੜੇ ਟਰੈਕਟਰ ਆ, ਟਰਾਲੀਆਂ ਆ ਜਾਂ ਹੋਰ ਸਾਡਾ ਕੀਮਤੀ ਸਮਾਨ ਉੱਥੇ ਖੁਰਦ-ਬੁਰਦ ਕੀਤਾ ਗਿਆ ਜਾਂ ਚੋਰੀ ਕੀਤਾ ਗਿਆ, ਪਹਿਲਾਂ ਉਹਦੀ ਭਰਪਾਈ ਕਰਾ ਕੇ ਅਸੀਂ ਫਿਰ ਇਹਨਾਂ ਸਰਕਾਰ ਦੇ ਨਾਲ ਮੀਟਿੰਗ ਕਰਨ ਨੂੰ ਤਿਆਰ ਹਾਂ, ਪਹਿਲਾਂ ਉਹਦੀ ਭਰਪਾਈ ਕਰਾਵਾਂਗੇ।
ਠੀਕ।
ਡੀਸੀ ਦਫ਼ਤਰਾਂ ਦੇ ਅੱਗੇ ਜ਼ਬਰ ਵਿਰੋਧੀ ਰੋਸ ਪ੍ਰਦਰਸ਼ਨ ਹੈ ਜਿਹੜੇ ਉਹ ਕਰ ਰਹੇ ਹਾਂ, ਬੈਠੇ ਧਰਨੇ ਕਰ ਰਹੇ ਹਾਂ। ਸੋ ਬੁਲਾਰਿਆਂ ਨੇ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਹੈ ਵੀ ਜਿਹੜਾ ਹੈਗਾ ਅਸੀਂ, ਕਿਉਂਕਿ ਜਿਹੜਾ ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ ਜੋ ਬਿਹੇਵ ਕਿਸਾਨਾਂ ਦੇ ਨਾਲ ਕੀਤਾ, ਉਹ ਬਹੁਤ ਭੈੜਾ ਬਿਹੇਵ ਜਿਹੜਾ ਹੈਗਾ ਕੀਤਾ ਹੈ। ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਜਿਸ ਢੰਗ ਦੇ ਨਾਲ ਬੁਲਡੋਜ਼ਰ ਚਲਾ ਕੇ ਉਹਨਾਂ ਦੇ ਤੰਬੂਆਂ ਨੂੰ ਜਿਹੜਾ ਉਹ ਤੋੜਿਆ ਗਿਆ, ਉਦੋਂ ਬਾਅਦ 'ਚ ਜਿਹੜੇ ਉਹਨਾਂ ਦੀਆਂ ਟਰੈਕਟਰ ਟਰਾਲੀਆਂ ਚੋਰੀ ਕਰਕੇ ਉਹਦੇ ਵਿੱਚ ਇਹਨਾਂ ਦੇ ਐਮਐਲਏਜ਼ ਵਗੈਰਾ ਦੇ ਨਾਮ ਬੋਲਦੇ ਆ ਔਰ ਉਹ ਸੈਂਕੜਿਆਂ ਦੀ ਗਿਣਤੀ 'ਚ ਟਰਾਲੀਆਂ ਜਿਹੜੀਆਂ ਗਾਇਬ ਕਰ ਦਿੱਤੀਆਂ। ਇੱਕ ਟਰਾਲੀ ਦਾ ਕਹਿੰਦੇ ਆ ਵੀ ਦਿੱਲੀ ਤੋਂ ਚਾਲੀ ਕਿਲੋਮੀਟਰ ਦੂਰ ਤੋਂ ਜਾ ਕੇ ਕਿਤੇ ਮਿਲੀ ਆ। ਸੋ ਇਹਨਾਂ ਦੇ ਜਿਹੜੇ ਬਹੁਤ ਨੇੜੇ ਦੇ ਸਾਥੀ ਆ, ਜਿਹੜੇ ਐਮਐਲਏਜ਼ ਵਗੈਰਾ ਆ, ਉਹਨਾਂ ਦੀ ਕਸਟਡੀ ਚੋਂ ਜਿਹੜੀਆਂ ਹੈਗੀਆਂ ਉਹ ਮਿਲ ਰਹੀਆਂ। ਸੋ ਇਦਾਂ ਦੀ ਕਾਰਵਾਈ ਕਿਸੇ ਸਰਕਾਰ ਨੇ ਅੱਜ ਤੱਕ ਨਹੀਂ ਕੀਤੀ ਹੈ। ਚੋਰੀ ਨਹੀਂ ਕਿਸੇ ਨੇ ਵੀ ਕੀਤੀ ਹੈ। ਅਸੀਂ ਦਿੱਲੀ ਵੀ ਜਿਹੜਾ ਹੈਗਾ ਇੱਕ ਸਾਲ ਤੋਂ ਵੱਧ ਸਮਾਂ ਬੈਠ ਰਹੇ ਹਾਂ, ਚੋਰੀ ਦਾ ਕੋਈ ਮਾਮਲਾ ਨਹੀਂ ਆਇਆ। ਇਹ ਪਹਿਲੀ ਸਰਕਾਰ ਹੈ ਜਿਹਨੇ ਚੋਰੀ ਦਾ ਮਾਮਲਾ ਜਿਹਦੇ ਜਿਹਦੇ ਉੱਤੇ ਇਲਜ਼ਾਮ ਜਿਹੜੇ ਲੱਗਦੇ ਆ, ਔਰ ਇਹ ਪਹਿਲੀ ਸਰਕਾਰ ਹੈ ਜਿਹਨੇ ਮੀਟਿੰਗ 'ਚ ਸੱਦ ਕੇ, ਮੀਟਿੰਗ ਦੇ ਵਿੱਚ ਬੁਲਾ ਕੇ ਜਿਹੜਾ ਹੈਗਾ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਹੋਵੇ। ਸੋ ਸਾਡੀ ਪਹਿਲੀ ਮੰਗ ਤਾਂ ਇਹ ਸੀਗੀ ਵੀ ਇਹਨਾਂ ਸਾਰੇ ਕਿਸਾਨਾਂ ਨੂੰ ਰਿਹਾ ਕੀਤਾ ਜਾਵੇ। ਉਹ ਰਾਤ ਸ਼ਾਇਦ ਉਹਨਾਂ ਨੇ ਰਿਹਾ ਕਰ ਦਿੱਤਾ। ਆਹ ਜਿਹੜਾ ਅੱਜ ਦਾ ਧਰਨਾ, ਇਹਦੇ ਵਿੱਚ ਪੂਰਾ ਸਰਕਾਰ ਨੂੰ ਨੰਗਾ ਕਰਾਂਗੇ। ਉਹਨਾਂ ਦਾ ਜਿਹੜਾ ਸਰਕਾਰ ਵਿਰੋਧੀ ਕਿਰਦਾਰ ਹੈ, ਉਹ ਲੋਕਾਂ ਨੂੰ ਅਸੀਂ ਜਿਹੜਾ ਹੈਗਾ ਅੱਜ ਇੱਥੇ ਸਾਰੇ ਪੰਜਾਬ ਦੇ ਵਿੱਚ ਦੱਸਾਂਗੇ। ਜਿਹੜਾ ਬਜਟ ਵੀ ਇਹਨਾਂ ਨੇ ਪੇਸ਼ ਕੀਤਾ ਹੈ, ਉਹ ਚੌਦਾਂ ਹਜ਼ਾਰ ਸੱਤ ਸੌ ਚੌਵੀ ਕਰੋੜ ਦਾ ਬਜਟ ਹੈ ਔਰ ਉਹ ਦੋ ਲੱਖ ਛੱਤੀ ਹਜ਼ਾਰ ਕਰੋੜ ਜਿਹੜਾ ਹੈਗਾ ਇਹਨਾਂ ਨੇ ਰੱਖਿਆ ਹੋਇਆ ਬਜਟ ਲਈ, ਉਹਦਾ ਜਿਹੜਾ ਛੇ ਪਰਸੈਂਟ ਬਣਦਾ। ਪਰ ਇਹਨਾਂ ਕੋਲ ਪੈਸੇ ਤਾਂ ਜਿਹੜਾ ਇੱਕ ਲੱਖ ਗਿਆਰਾਂ ਹਜ਼ਾਰ ਕਰੋੜ ਰੁਪਈਆ, ਕਿਤੇ ਪੈਸਾ ਹੋਰ ਆਉਂਦਾ ਨਹੀਂ ਹੈਗਾ ਤੇ ਤਿੰਨ ਪਰਸੈਂਟ ਵੀ ਨਹੀਂ ਬਣਦਾ। ਇਹਦੇ ਵਿੱਚ ਵੀ ਇੱਕ ਬਹੁਤ ਵੱਡਾ ਝੋਲ ਹੈ। ਇਹ ਵੀ ਅੱਜ ਜਿਹੜਾ ਹੈਗਾ ਸਾਰੇ ਲੋਕਾਂ ਨੂੰ ਦੱਸਾਂਗੇ ਵੀ ਇਹ ਜੋ ਤੁਹਾਨੂੰ ਕਹਿ ਰਹੇ ਆ ਉਹ ਕਰ ਨਹੀਂ ਰਹੇ ਆ। ਉਹ ਸਾਰਾ ਕੁਝ ਉਹਦੇ ਚੋਂ ਨੜਿਨਵੇਂ ਸੌ ਕਰੋੜ ਰੁਪਈਆ ਜਾਂ ਦਸ ਹਜ਼ਾਰ ਕਰੋੜ ਰੁਪਈਆ ਦਾ ਪਾਵਰ ਕੱਟ ਜਿਹੜੀ ਉਹਦੇ ਸਪਲਾਈ ਚੱਲ ਜਾਣਾ, ਛੇ ਸੌ ਕਰੋੜ ਰੁਪਈਆ ਜਿਹੜਾ ਹੈਗਾ, ਛੇ ਹਜ਼ਾਰ ਕਰੋੜ ਰੁਪਈਆ ਸਾਰਾ ਜਿਹੜਾ ਹੈਗਾ ਉਹ ਇੱਕ ਲੱਖ ਗਿਆਰਾਂ ਹਜ਼ਾਰ ਕਰੋੜ ਵਿੱਚੋਂ ਬਣਦਾ।
ਅਗਲੀ ਰਣਨੀਤੀ ਕੀ ਹੋਏਗੀ?
ਰਣਨੀਤੀ ਇਹ ਹੈ ਵੀ ਜਿਹੜਾ ਹੈਗਾ ਆਉਣ ਵਾਲੇ ਸਮੇਂ 'ਚ ਸੰਘਰਸ਼ ਨੂੰ ਤੇਜ਼ ਕਰਨਾ ਪੈਣਾ, ਕਿਉਂਕਿ ਇਹਨਾਂ ਨੇ ਪੂਰੀ ਸਟੇਟ ਨੂੰ ਗੁੰਡਾ ਪੁਲਿਸ ਰਾਜ ਦੇ ਵਿੱਚ ਤਬਦੀਲ ਕਰਤਾ। ਕਰਨਲ ਬਾਠ ਦਾ ਮਾਮਲਾ ਹੈ ਜਾਂ ਜਿਹੜਾ ਹੈਗਾ ਤਸਕਰਾਂ ਦੇ ਮਾਮਲੇ ਦੇ ਵਿੱਚ ਵੀ ਇਹਨਾਂ ਕੋਲ ਕਿਹਨੇ ਅਧਿਕਾਰ ਦਿੱਤਾ ਇਹਨਾਂ ਨੂੰ ਵੀ ਤੁਸੀਂ ਜਾ ਕੇ ਲੋਕਾਂ ਦੇ ਘਰ ਢਾਹ ਦਿਓ? ਕਿਸੇ ਕੋਰਟ ਨੇ ਆਰਡਰ ਕੀਤਾ ਹੋਇਆ? ਇੱਕ ਛੋਟੇ ਛੋਟੇ ਜਿਹੜੇ ਹੈਗੇ ਦੋ ਦੋ ਗ੍ਰਾਮ, ਚਾਰ ਚਾਰ ਗ੍ਰਾਮ ਜਿਹੜਾ ਹੈਗਾ ਉਹ ਅਫੀਮ ਵੇਚਣ ਵਾਲੇ, ਡੋਡੇ ਵੇਚਣ ਵਾਲੇ ਆ, ਉਹਨਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਚਲਾਉਂਦੇ ਆ। ਰਾਜਵੀਰ ਵਰਗੇ ਐਸਐਸਪੀ ਹੈ, ਰਾਜਵੀਰ ਇੰਦਰਵੀਰ ਸਿੰਘ ਹੈ, ਉਹਦੇ ਉੱਤੇ ਉੱਤੇ ਕੌਣ ਬੁਲਡੋਜ਼ਰ ਚਲਾਊਗਾ? ਰਾਣੋ ਹੈ ਇੱਕ ਜਿਹੜੀ ਫਰੀਦਕੋਟ ਦੀ, ਉੱਥੇ ਦੀ ਸਰਪੰਚ ਹੈ, ਬਹੁਤ ਵੱਡੀ ਜਿਹੜੀ ਹੈਗੀ ਉਹ ਆਮ ਆਦਮੀ ਪਾਰਟੀ ਦੀ ਸਮਰਥਕ ਹੈ, ਉਹਦੀ ਕੋਠੀ ਕੌਣ ਢਾਊ?
ਔਰ ਜਿਹੜੇ ਮੁਕਾਬਲੇ ਬਣਾ ਰਹੇ ਆ ਇਹ, ਉਹ ਬਿਲਕੁਲ ਫੇਕ ਮੁਕਾਬਲੇ ਬਣਾ ਰਹੇ। ਨਹਿਰ ਦੇ ਕੰਢੇ ਤੇ ਲੈ ਜਾਂਦੇ ਆ, ਉੱਥੇ ਲਿਜਾ ਕੇ ਕਹਿੰਦੇ ਆ ਵੀ ਜਿਹੜਾ ਹੈਗਾ ਸਾਡੀ ਕਸਟਡੀ ਚੋਂ ਭੱਜਣ ਲੱਗਿਆ ਸੀ, ਸਾਡੇ ਉੱਪਰ ਪਿਸਤੌਲ ਦੇ ਨਾਲ ਇਹਨੇ ਗੋਲੀ ਚਲਾ ਦਿੱਤੀ, ਉਦੋਂ ਬਾਅਦ ਜਵਾਬੀ ਕਾਰਵਾਈ 'ਚ ਮਾਰਿਆ ਗਿਆ। ਜਾਂ ਤੁਹਾਡੀ ਕਸਟਡੀ 'ਚ ਹੈ, ਤੁਸੀਂ ਜੇਲ੍ਹ ਚੋਂ ਲੈ ਕੇ ਆਏ ਹੋ, ਤੁਸੀਂ ਰਾਤ ਨੂੰ ਬਰਾਮਦਗੀ ਕਰਨੀ ਪਹਿਲਾਂ ਤਾਂ, ਫਿਰ ਤੁਸੀਂ ਦਿਨ ਨੂੰ ਨਹੀਂ ਜਾਂਦੇ ਲੈ ਕੇ, ਫਿਰ ਤੁਸੀਂ ਰਾਤ ਨੂੰ ਕਰਦੇ ਹੋ, ਤਾਂ ਫਿਰ ਪਿਸਤੌਲ ਕਿੱਥੋਂ ਆ ਗਿਆ? ਇਹ ਸ਼ਰੇਆਮ ਪੰਜਾਬ ਦੇ ਜਿਹੜਾ ਹੈਗਾ ਬੱਚਿਆਂ ਦਾ ਜਿਹੜਾ ਘਾਣ ਕੀਤਾ ਜਾ ਰਿਹਾ, ਗੁੰਡਾ ਗੈਂਗ ਗੈਂਗਸਟਰਾਂ ਦੇ ਨਾਂ ਤੇ, ਤਸਕਰਾਂ ਦੇ ਨਾਂ ਤੇ ਉਹਨਾਂ ਤੇ ਜਿਹੜਾ ਕਤਲ ਹੋ ਰਹੇ ਆ। ਪੰਜਾਬ ਦੀ ਸਰਕਾਰ ਪੂਰੀ ਤਰ੍ਹਾਂ ਫੇਲ ਹੈ ਔਰ ਜਿਹੜਾ ਹੈਗਾ ਪੁਲਿਸ ਦਾ ਰਾਜ ਇੱਥੇ ਹੋ ਗਿਆ ਹੋਇਆ, ਔਰ ਇਹਨੂੰ ਸਾਰੇ ਨੂੰ ਕਟਹਿਰੇ 'ਚ ਨੰਗਾ ਜਿਹੜਾ ਹੈਗਾ ਅੱਜ ਜਿਹੜਾ ਹੈਗਾ ਇੱਥੇ ਕਰਾਂਗੇ।
ਲੋ ਲੋ ਸਾਂਝ ਮੋਰਚੇ ਵੱਲੋਂ ਤਾਂ ਕੀ ਮੰਗ ਕੀਤੀ ਹੈ?
ਦੇਖੋ, ਪਹਿਲਾਂ ਤਾਂ ਸਭ ਤੋਂ ਪ੍ਰੈਸ ਦਾ ਧੰਨਵਾਦ ਹੈ, ਜਿਹੜੀਆਂ ਸਾਡੀਆਂ ਖਬਰਾਂ ਦੇਸ਼ ਵਿਦੇਸ਼ 'ਚ, ਪੂਰੇ ਹਿੰਦੁਸਤਾਨ ਦੇ ਵਿੱਚ ਪਹੁੰਚਾ ਰਹੇ ਆ। ਅੱਜ ਦਾ ਜਿਹੜਾ ਪ੍ਰੋਟੈਸਟ ਹੈ ਸਾਡਾ, ਉਹ ਜੋ ਪੰਜਾਬ ਸਰਕਾਰ ਨੇ ਆਪਣਾ ਅਸਲੀ ਰੂਪ ਜਿਹੜਾ ਸੀ ਪਤਾ ਸੀਗਾ ਸਾਨੂੰ ਕਿ ਇਹ ਬੀਜੇਪੀ ਦੀ ਬੀ ਟੀਮ ਹੈ, ਔਰ ਉਹ ਰੂਪ ਦਿਖਾਲਣਾ ਜਿਹੜਾ ਅੱਜ ਸ਼ੁਰੂ ਕੀਤਾ ਆ, ਉਹਦਾ ਜਵਾਬ ਦੇਣ ਦੇ ਲਈ ਅੱਜ ਦਾ ਜਿਹੜਾ ਪ੍ਰੋਟੈਸਟ ਹੈ। ਔਰ ਜੋ ਇਹਨਾਂ ਨੇ ਬਾਰਡਰਾਂ ਤੇ ਜਿੱਥੇ ਕਿਸਾਨ ਬੈਠੇ ਤੇ ਜ਼ਬਰ ਕੀਤਾ, ਉੱਥੇ ਉਹਨਾਂ ਦੇ ਤੰਬੂ ਜਿਹੜੇ ਆ ਉਹ ਪੁੱਟੇ ਆ ਬਲਡੋਜ਼ਰਾਂ ਦੇ ਨਾਲ, ਉਹਦੇ ਵਿਰੋਧ ਦੇ ਵਿੱਚ। ਔਰ ਰਾਤ ਖਬਰ ਮਿਲੀ ਆ ਭਈ ਲੀਡਰ ਤਾਂ ਦਿੱਤੇ ਨਹੀਂ ਛੱਡ ਸਾਡੇ ਸਾਰੇ ਕਿਸਾਨੀ ਦੇ ਜਿਹੜੇ ਪੂਰੇ ਵੱਡੇ ਵੱਡੇ ਲੀਡਰ ਵੀ ਸੀਗੇ ਫੜੇ, ਉਹ ਸਾਰੇ ਛੱਡ ਦਿੱਤੇ ਆ। ਅੱਜ ਅਸੀਂ ਜਿਹੜਾ ਪ੍ਰੋਟੈਸਟ ਕਰ ਰਹੇ ਆ, ਸਾਡਾ ਜਿਹੜਾ ਉੱਥੇ ਸਮਾਨ ਚੋਰੀ ਹੋਇਆ ਆ, ਟਰਾਲੀਆਂ ਚੋਰੀ ਹੋਈਆਂ ਆ, ਗੈਸ ਸਿਲੰਡਰ ਚੋਰੀ ਹੋਇਆ, ਸਾਡਾ ਅਨਾਜ ਚੋਰੀ ਹੋਇਆ ਸਾਰਾ। ਔਰ ਜੋ ਇਹਨਾਂ ਨੇ ਉਹ ਜ਼ਬਰ ਕੀਤਾ ਸਿਆਣੇ ਬਜ਼ੁਰਗਾਂ ਦੇ, ਅੱਸੀ ਅੱਸੀ ਸਾਲ ਦੇ ਜਿਹੜੇ ਬਾਬੇ ਸੀਗੇ ਉੱਥੇ ਬੈਠੇ ਸਾਡੇ, ਉਹਨਾਂ ਤੇ ਜ਼ਬਰ ਕੀਤਾ ਔਰ ਰਾਤ ਨੂੰ ਉਹਨਾਂ ਨੂੰ ਬੇਇੱਜ਼ਤ ਕੀਤਾ ਆ। ਉਹਦੇ ਵਿਰੋਧ ਦੇ ਵਿੱਚ ਜਿਹੜਾ ਅੱਜ ਦਾ ਪ੍ਰੋਟੈਸਟ ਹੈ ਇੱਥੇ।
ਪੰਜਾਬ ਸਰਕਾਰ ਨਾਲ ਤੁਹਾਡੀ ਮੀਟਿੰਗ ਹੋਈ ਹੈ ਮਈ ਦੇ ਵਿੱਚ ਤੇ ਮੇਰੀ ਨਵੀਂ ਡੇਟ ਵੀ ਮਿਲੀ ਆ। ਉਸ ਮੀਟਿੰਗ ਦੇ ਵਿੱਚ ਜਿਹੜੀ ਮੀਟਿੰਗ ਚੱਲ ਰਹੀ ਸੀ, ਜਦੋਂ ਸੜਕਾਂ ਤੋਂ ਉਠਾ ਲਿਆ ਗਿਆ, ਸਰਕਾਰ ਕਹਿ ਰਹੀ ਹੈ ਕਿ ਇਹਨਾਂ ਨੇ ਜ਼ਬਰਦਨ ਜਿਹੜਾ ਆ ਰਸਤੇ ਬੰਦ ਕੀਤੇ ਹੋਏ ਸੀ ਤਾਂ ਉਠਾ ਲਿਆ ਇਹਨਾਂ ਨੂੰ।
ਦੇਖੋ, ਏਦਾਂ ਦੀ ਗੱਲ ਹੈ ਨਹੀਂ। ਅੱਜ ਵੀ ਸਾਨੂੰ ਡੀਐਸਪੀ ਦਾ ਇੱਥੋਂ ਸੁਨੇਹਾ ਗਿਆ ਸੀਗਾ ਵੀ ਆਹ ਸੜਕ ਤੁਹਾਡੇ ਲਈ ਬੰਦ ਕਰ ਦਿੰਦੇ ਆ। ਸਾਡੀ ਕੋਈ ਨੀਤ ਨਹੀਂ ਲੋਕਾਂ ਨੂੰ ਤੰਗ ਕਰਨੇ ਦੀ। ਉਹ ਸਾਡਾ ਆਖਰੀ ਹੁੰਦਾ ਜਦੋਂ ਸਾਡੀ ਕੋਈ ਪੇਸ਼ ਨਹੀਂ ਜਾਂਦੀ, ਫਿਰ ਫਿਰ ਸਾਨੂੰ ਸੜਕ ਤੇ ਬੈਠਣਾ ਪੈਂਦਾ। ਸਾਡਾ ਕੋਈ ਕਿਸੇ ਨੂੰ ਤੰਗ ਕਰਨ ਦਾ ਨਹੀਂ ਹੈਗਾ, ਸਾਡਾ ਨਾ ਹੀ ਰੋਕ ਸਕਦੇ ਸੜਕਾਂ ਤੇ ਕੋਈ। ਔਰ ਨਾਲ ਦੀ ਨਾਲ ਤੁਹਾਨੂੰ ਉਹ ਵੀ ਦੱਸ ਦਈਏ, ਜਿਹੜੇ ਕਿਸਾਨ ਬਾਰਡਰਾਂ ਤੇ ਵੀ ਬੈਠੇ ਸੀਗੇ, ਉਹਨਾਂ ਨੇ ਵੀ ਸੜਕ ਨਹੀਂ ਰੋਕੀ ਉਸ ਕੀ। ਸੜਕਾਂ ਦੇ ਵਿੱਚ ਜਿਹੜੇ ਪੱਕੀ ਕੰਕਰੀਟ ਦੇ ਜਿਹੜੇ ਕੰਧਾਂ ਬਣਾ ਕੇ ਜਿਹੜੀ ਆ, ਉਹ ਹਰਿਆਣਾ ਸਰਕਾਰ ਨੇ ਰੋਕੀ ਸੀ।
ਤੇ ਬਜਟ ਪੇਸ਼ ਕੀਤਾ ਗਿਆ, ਲੱਖੋਂ ਕਿਸਾਨਾਂ ਦੇ ਰੱਖਿਆ ਗਿਆ ਉਹਦੇ ਵਿੱਚ ਕੁਝ?
ਦੇਖੋ, ਇਹ ਬਜਟ ਜਿਹੜਾ ਆ, ਇਹ ਲੋਲੀਪੌਪ ਆ, ਇਹਦੇ ਵਿੱਚ ਕੁਛ ਨਹੀਂ ਹੈਗਾ ਜੋ ਪੰਜਾਬ ਨੂੰ ਚਾਹੀਦਾ ਆ। ਪੰਜਾਬ ਦਾ ਜਿਹੜਾ ਗੰਭੀਰ ਮਸਲੇ ਆ ਜਿਹੜੇ, ਉਹ ਫਸਲਾਂ ਦਾ ਡਿਵਰਸੀਫਿਕੇਸ਼ਨ ਹੈਗਾ ਆ, ਉਹ ਫਸਲਾਂ ਦਾ ਬਦਲ ਜਿਹੜਾ ਅਸੀਂ ਬਹੁਤ ਦੇਰ ਦਾ ਸਰਕਾਰ ਦੇ ਨਾਲ ਇਹ ਗੱਲਬਾਤ ਚਲਾਈ ਹੋ ਆ, ਹਲੇ ਤੱਕ ਨਵੀਂ ਖੇਤੀ ਨੀਤੀ ਜਿਹੜੀ ਐਲਾਨ ਨਹੀਂ ਕੀਤੀ। ਨਹਿਰੀ ਪਾਣੀ ਦੇ ਫੋਕੇ ਦਾਅਵੇ ਕੀਤੇ ਜਾ ਰਹੇ ਆ, ਪਰ ਨਹਿਰੀ ਪਾਣੀ ਜਿਹੜਾ ਉਹਨਾਂ ਦੇ ਕਾਗਜ਼ਾਂ ਵਿੱਚ ਹੀ ਆ। ਹਜੇ ਦੁਆਬੇ ਦੇ ਵਿੱਚ ਸੰਨ ਸੰਤਾਲੀ ਵਾਲੇ ਮੋਘੇ ਆ, ਜੇ ਜਦ ਫਸਲ ਜਿਹੜੀ ਮਾਰੂ ਫਸਲਾਂ ਹੁੰਦੀਆਂ ਹੁੰਦੀਆਂ ਉਹ ਮੋਘੇ ਆ, ਵੱਡੇ ਮੋਘੇ ਨਹੀਂ ਕੀਤੇ ਗਏ। ਪਾਣੀ ਦਾ ਪਹੁੰਚਣਾ ਇੱਕ ਪਾਸੇ ਰਿਹਾ, ਹਲੇ ਕੋਈ ਵੀ ਜਿਹੜਾ ਨਹਿਰੀ ਪਾਣੀ ਦੁਆਬੇ ਦੇ ਵਿੱਚ ਨਹੀਂ ਲੱਗ ਰਿਹਾ ਔਰ ਗੰਭੀਰ ਮਸਲਾ ਆ।
ਡੱਲੇਵਾਲ ਸਾਹਿਬ ਦਾ ਵਰਤ ਜਿਹੜਾ ਸਵਾ ਸੌ ਸਵਾ ਸੌ ਦਿਨ ਤੋਂ ਉੱਪਰ ਹੋ ਗਿਆ ਆ ਤੇ ਅਜੇ ਵੀ ਕੰਟੀਨਿਊ ਉਹਨਾਂ ਨੇ ਪਾਣੀ ਵੀ ਬੰਦ ਕਰਤਾ, ਮੈਡੀਕਲ ਲੈਣਾ ਵੀ ਬੰਦ ਕਰਤਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬਹੁਤ ਲੰਮੇ ਸਮੇਂ ਤੋਂ ਅੱਜ ਉਹ ਸਾਰੇ ਲੋਕ ਸਾਡੇ ਨਾਲ ਆਏ ਆ। ਇਹਦਾ ਅਸੀਂ ਬਹੁਤਾ ਇਹ ਜਵਾਬ ਨਹੀਂ ਦੇਣਾ ਚਾਹੁੰਦੇ, ਕਿਉਂਕਿ ਅਸੀਂ ਸਮਝਦੇ ਹਾਂ ਵੀ ਲੜਾਈ ਲੜਾਈ ਇੱਕ ਜਿਹੜੀ ਆ ਨਾ ਸੰਘਰਸ਼ ਹੈ, ਉਹੀ ਸਿੱਧਾ ਰਾਹ ਆ ਔਰ ਸੰਘਰਸ਼ ਦੇ ਨਾਲ ਹੀ ਮੋਰਚੇ ਜਿਹੜੇ ਜਿੱਤੇ ਜਾ ਸਕਦੇ ਆ।
ਚੰਗਾ ਸਾਹਿਬ।
ਘਾਣਾ ਨਾਲ ਯਾਰੀ ਰੱਖਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਹੱਕ ਜਲਦੀ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
Principal J S F Khalsa Senior Secondary School Nawanshahr, Inderjit Singh Mahi. ਤੇ ਸਾਡੇ ਜਿਹੜਾ ਸਕੂਲ ਹੈਗਾ, ਇਹ ਚੰਡੀਗੜ੍ਹ ਰੋਡ ਤੇ ਸਥਿਤ ਹੈਗਾ ਤੇ ਸਾਡੇ ਦੂਜੇ ਪਾਸੇ ਜਿਹੜਾ ਹੈਗਾ ਇੱਕ ਅਸੀਂ ਜੇਐਸਐਸ ਮਾਡਲ ਸਕੂਲ ਜਿਹੜਾ ਹੈਗਾ ਉਹ ਚਲਾਇਆ ਹੈਗਾ, ਜਿਹਦੇ ਵਿੱਚ ਪ੍ਰੀ ਨਰਸਰੀ ਤੋਂ ਲੈ ਕੇ ਪੰਜਵੀਂ ਜਮਾਤ ਇੰਗਲਿਸ਼ ਮੀਡੀਅਮ ਦੇ ਵਿੱਚ ਜਿਹੜੇ ਬੱਚੇ ਸਾਡੇ ਕੋਲ ਪੜ੍ਹ ਰਹੇ ਆ, ਉਹਦੇ ਵਿੱਚ ਵੀ ਜਿਹੜੀ ਅਸੀਂ ਇਹ ਇਹ ਨਵੇਂ ਸਾਲ ਤੋਂ ਉਹਨੂੰ ਸਾਰਾ ਜਿਹੜਾ ਅਸੀਂ ਇੰਗਲਿਸ਼ ਮੀਡੀਅਮ ਜਿਹੜਾ ਕੀਤਾ ਹੈਗਾ, ਉਹਦੇ ਵਿੱਚ ਵੀ ਸਾਡੇ ਵਿੱਚ ਜਿਹੜੇ ਆ ਇੱਥੇ ਦਾਖਲਾ ਜਿਹੜਾ ਸ਼ੁਰੂ ਹੈਗਾ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਜਿਹੜੇ ਇੱਥੇ ਦਾਖਲ ਕਰਾਓ ਤੇ ਆ ਇੱਕ ਵਾਰੀ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਵਿਜ਼ਿਟ ਕਰੋ। ਤੇ ਇਸ ਸਕੂਲ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਇਹ ਸਾਡਾ ਜਿਹੜਾ ਸਕੂਲ ਹੈਗਾ ਜ਼ਿਲ੍ਹੇ ਵਿੱਚ ਖੇਡਾਂ ਦੇ ਪੱਖੋਂ ਤੇ ਜਿਹੜਾ ਸਭ ਤੋਂ ਜਿਹੜਾ ਪਹਿਲੇ ਨੰਬਰ ਤੇ ਹੈਗਾ। ਇੱਥੇ ਸਾਡੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਵੀ ਜਿਹੜੇ ਹੈਗੇ ਆ, ਉਹ ਵੀ ਇੱਥੇ ਜਿਹੜੇ ਆ ਖੇਡਦੇ ਹੈਗੇ ਆ। ਤੇ ਇਸ ਤੋਂ ਇਲਾਵਾ ਪੜ੍ਹਾਈ ਪੱਖੋਂ ਵੀ ਇਹ ਸਕੂਲ ਜਿਹੜਾ ਹੈਗਾ ਜ਼ਿਲ੍ਹੇ ਦਾ ਸਭ ਤੋਂ ਜਿਹੜਾ ਵਧੀਆ ਸਕੂਲ ਮੰਨਿਆ ਜਾਂਦਾ ਹੈਗਾ। ਸੋ ਇੱਥੇ ਜਿਹੜਾ ਹੈਗਾ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਸਾਡੇ ਇਹ ਕਲਾਸਾਂ ਜਿਹੜੀਆਂ ਹੈਗੀਆਂ ਤੇ ਸਾਡੇ ਕੋਲ ਪਲੱਸ ਵਨ, ਪਲੱਸ ਟੂ ਜਿਹੜੀ ਆ ਕਾਮਰਸ ਵਿੱਚ ਵੀ ਇਹ ਜਿਹੜੀ ਆ ਸ਼ੁਰੂ ਕੀਤੀ ਹੈਗੀ ਆ।
ਤੇ ਇਸ ਇਹ ਜਿਹੜਾ ਹੈਗਾ ਸਾਡੇ ਉਹ ਜਿਹੜੀਆਂ ਕਲਾਸਾਂ ਚੱਲ ਰਹੀਆਂ ਹੈਗੀਆਂ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਆਪਣੇ ਨਗਰ ਦੇ, ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਸਾਡੇ ਸਕੂਲੇ ਆਓ, ਆਪਣੇ ਬੱਚਿਆਂ ਨੂੰ ਜਿਹੜਾ ਆ ਦਾਖਲ ਕਰਵਾਓ ਤੇ ਸਾਨੂੰ ਜਿਹੜਾ ਆ ਇਹ ਇਹ ਜਿਹੜਾ ਸੇਵਾ ਦਾ ਮੌਕਾ ਇੱਕ ਜ਼ਰੂਰ ਦਿਓ। ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।